ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਸਮਾਧਮਨ ਨੂੰ ਸਮਰਪਿਤ ਬੱਸੀ ਪਠਾਰਾਂ ਦੇ ਪਿੰਡ ਕਲੌੜ ਵਿਖੇ ਕਰਵਾਏ ਗਏ ਬਾਬਾ ਰੋਡੂ ਸਾਹਿਬ ਯਾਦਗਾਰੀ ਖੇਡ ਮੇਲੇ ਤੇ ਮੁੱਖ ਮਹਿਮਾਨ ਵਜੋਂ ਸੁਖਬੀਰ ਸਿੰਘ ਬਾਦਲ ਨੇ ਸ਼ਿਰਕਤ ਕੀਤੀ ਖਿਡਾਰੀਆਂ ਦੇ ਹੌਸਲਾ ਅਫਜ਼ਾਈ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਂਦ ਤੇ ਮੁਰ ਕਬੱਡੀ ਵਰਲਡ ਕੱਪ ਸ਼ੁਰੂ ਕੀਤੇ ਜਾਣਗੇ ਸੁਖਬੀਰ ਸਿੰਘ ਬਾਦਲ ਨੇ ਇਹ ਵੀ ਐਲਾਨ ਕੀਤਾ ਕਿ ਮਾਲਵਾੜੀ ਘੋੜਿਆਂ ਦਾ ਰੇਸ ਕੋਰਸ ਖੋਲ੍ਹਿਆ ਜਾਵੇਗਾ ਜਿੱਥੇ ਘੋੜਿਆਂ ਦੀਆਂ ਰੇਸਾਂ ਕਰਵਾਈਆਂ ਜਾਣਗੀਆਂ ਤੇ ਕਬੂਤਰਾਂ ਦੇ ਪਸ਼ੂਆਂ ਦੇ ਮੁਕਾਬਲੇ ਕਰਵਾਏ ਜਾਣਗੇ ਨਾਲ ਹੀ ਪੰਜਾਬ ਦੇ ਵਿਰਸੇ ਨੂੰ ਮੁੜ ਲੀਹਾਂ ਤੇ ਲਿਆਂਦਾ ਜਾਵੇਗਾ ਉਹਨਾਂ ਨੇ ਕਿਹਾ ਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਮਾਂ ਖੇਡ ਕਬੱਡੀ ਨੂੰ ਕੱਖਾਂ ਤੋਂ ਲੱਖਾਂ ਦੀ ਬਣਾ ਦਿੱਤਾ ਗਿਆ ਸੀ ਪਰ ਅਗਲੀਆਂ ਸਰਕਾਰਾਂ ਨੇ ਰਾਜਨੀਤੀ ਕਰਦਿਆਂ ਇਹਨਾਂ ਵਿਰਾਸਤੀ ਖੇਡਾਂ ਨੂੰ ਬੰਦ ਕਰਵਾ ਦਿੱਤਾ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਅਪਣਾਉਂਦੀ ਅਪੀਲ ਕਰਦਿਆਂ ਬਾਦਲ ਨੇ ਕਿਹਾ ਕਿ ਮੁੜ ਸਾਰੀਆਂ ਵਿਰਾਸਤੀ ਖੇਡਾਂ ਸ਼ੁਰੂ ਕੀਤੀਆਂ ਜਾਣਗੀਆਂ ਹੋਰ ਕੀ ਕੁਝ ਕਿਹਾ ਸੁਖਬੀਰ ਸਿੰਘ ਬਾਦਲ ਨੇ ਤੁਸੀਂ ਵੀ ਸੁਣੋ ਮੇਲੇ ਇੱਕ ਪੰਜਾਬੀ ਕਲਚਰ ਦਾ ਹਿੱਸਾ ਬਣ ਗਿਆ। ਖਾਸ ਕਰਕੇ ਆਪਣੀ ਖੇਡਾਂ। ਕਬੱਡੀ ਖੇਡ ਕੱਲੀ ਪੰਜਾਬ ਖੇਡੀ ਜਾਂਦੀ ਸੀ। ਮੈਨੂੰ ਯਾਦ ਹੈ ਜਦੋਂ ਆਪਣੀ ਸਰਕਾਰ ਬਣੀ ਤੇ ਉਦੋਂ ਮਨ ਬਣਾ ਲਿਆ ਕਿ ਇਹਨੂੰ ਦੁਨੀਆ ਦੇ ਨਖਰੇ ਪਹੁੰਚਾਉਣਾ ਹੈ। ਅਸੀਂ ਇੱਥੋਂ ਪੰਜਾਬ ਦੇ ਕੋਚ ਅਸੀਂ 16-17 ਮੁਲਕਾਂ 'ਚ ਭੇਜੇ ਅਸੀਂ ਪਿਆਰੀ ਕਰਾਈ ਤੂੰ ਦੇਖੋ 16 ਮੁਲਕਾਂ ਦੇ ਟੀਮਾਂ ਤਿਆਰ ਹੋਸੀ वर्ल्ड कप ਤੋਂ ਪ੍ਰੋਨੀਪ ਕੀਤਾ ਤੇ ਕਬੱਡੀ ਨੂੰ ਅਸੀਂ ਕਰੋੜਾਂ ਦਾ ਪਜਾਇਆ ਦੁੱਖ ਇਸ ਕਰਦਾ ਜਿਹੜੀਆਂ ਚੀਜ਼ਾਂ ਇੱਕ ਸਰਕਾਰ ਕਰਦੀ ਹੈ ਦੂਜੀਆਂ ਸਰਕਾਰਾਂ ਨੂੰ ਲਾਧੂ ਰੱਖਦੀਆਂ ਪਰ ਜਿਸ ਦਿਨ ਸਰਕਾਰ ਗਈ ਕਬੱਡੀ ਖੇਡ ਮੇਲੇ ਹੀ ਬੰਦ ਮੈਂ ਉਦੋਂ ਪਸ਼ੂ ਮੇਲੇ ਵੀ ਸ਼ੁਰੂ ਕਰਾਈ ਸੀ ਲੋਕਾਂ ਦਾ ਬੜਾ ਸ਼ੌਂਕ ਘੋੜਿਆਂ طرف ਮੱਝਾਂ طرف ਬੱਕਰੀਆਂ طرف ਉੱਤਿਆ طرف ਬੜਾ ਸ਼ੌਂਕ ਵਧ ਗਿਆ ਤੇ ਬੜੀ ਖੁਸ਼ੀ ਨਾਲ ਕਹਿ ਸਕਦਾ ਜਿਹੜੀ ਮਾਰਵੜੀ ਨਸਲ ਘੋੜਿਆਂ ਦੀ ਹੈ ਸਭ ਤੋਂ ਬਿਹਤਰੀਨ ਪੰਜਾਬ ਚੋਂ ਦੀ ਹੈ ਮੱਝਾਂ ਦੀ ਕੁਆਲਿਟੀ ਦੁੱਧ ਦੀ ਕੁਆਲਿਟੀ ਹਰ ਚੀਜ਼ ਉਹ ਮੇਲੇ ਕਰਕੇ ਵਧ ਗਈ ਸੀ ਉਹ ਵੀ ਬੰਦ ਹੋ ਗਏ ਐ ਅਸੀਂ ਉਦੋਂ ਗਰੀ ਸੋਚ ਸੀ ਮੈਂ ਕਿਹੜਾ ਮੈਂ ਮੈਂ ਕੋਲੇ ਸੀ ਜਲਦੋਂ ਉਹ ਬੜਾ ਦੇ ਅਸੀਂ ਪਿੰਡਾਂ ਜਿੰਮ ਦਿੰਦੇ ਸੀ ਖੇਡਾਂ ਦਾ ਸਮਾਨ ਦਿੰਦੇ ਸੀ ਲੋਕੀ ਆਪਣੇ ਐਸੇ ਤਰਫ ਜਾਣ ਦੇ ਦੂਜੇ ਕੰਮਾਂ ਦੇ ਪਿੱਛੇ ਅਜਨ ਕੌਮੀ ਪੰਦ ਹੋ ਗਿਆ ਆ ਲੋੜ ਹੈ ਵਾਪਸ ਉਹ ਦਿਨ ਲਿਆਉਣੇ ਉਹ ਮੇਲੇ ਲਿਆਉਣੇ ਤੇ ਵਾਪਸ ਜਵਾਨੀ ਨੂੰ ਖੇਡਾਂ 'ਤੇ ਵਾਪਸ ਲਿਆਉਣਾ ਫੇਰ ਮੈਨੂੰ ਤੂੰ ਮੈਂ ਇੰਨਾ ਕਹਣਾ ਚਾਹੁੰਦਾ ਤੁਸੀਂ ਮਿਹਰ ਕਰੋ ਆਪਣੀ ਪੰਜਾਬੀਆਂ ਦੀ ਸਰਕਾਰ ਲੈ ਕੇ ਆਓ ਜੋਮਨੀ ਅਕਾਲੀ ਦਲ ਥੋਡੀ ਮਾਂ ਪਾਟੀ ਹੈ ਥੋਡੇ ਬਜ਼ੁਰਗਾਂ ਨੇ ਖੂਨ ਪਸੀਨੇ ਨਾਲ ਪੜਾਈ ਪਾਟੀ ਹੈ ਆ ਕਿਸੇ ਦੀ ਜਾਇਦਾਦ ਨਹੀਂ ਨਾ ਮੇਰੀ ਜਾਂ ਕਿਸੇ ਦੀ ਜਾਇਦਾਦ ਨਹੀਂ ਥੋਡੇ ਬਜ਼ੁਰਗਾਂ ਦੀ ਜਾਇਦਾਦ ਹੈ ਜੋਮਨੀ ਖਾਲੀ ਦਲ ਤੁਹਾਡਾ ਦੱਬ ਸਮਦੀ ਹੈ

ਮੇਕਡ ਜਿੰਨੇ ਵੀ ਥਰਮਲ ਪਲਾਂਟ ਪੰਜਾਬ ਦੇ ਸਾਰੇ ਹੀ ਕਾਲੀ ਧੱਲੇ ਬਣਾਏ ਹਨ ਜਿੰਨੇ ਵੀ 에어ਪੋਰਟ ਸਾਰੇ ਕਾਲੀ ਧੱਲੇ ਬਣਾਏ ਹਨ ਆ ਜਿੰਨੀਆਂ ਵੀ 4 ਤੇ 6 ਲੰਚ ਚੌੜੀਆਂ ਸੜਕਾਂ ਸਾਰੀਆਂ ਹੀ ਕਾਲੀ ਧੱਲੇ ਬਣਾਏ ਹਨ 15 ਲੱਖਾਂ ਵਿੱਚੋਂ ਸਾਡੇ 13 ਲੱਖ ਦੀ ਹੋ ਗਏ ਕਨੇਕਸ਼ਨ ਕਾਲੀ ਧੱਲੇ ਦਿੱਤੇ ਮੁੱਕ ਬਿਜਲੀ ਕਾਲੀ ਧੱਲੇ ਦਿੱਤੀ ਸੋ ਮੇਰਾ ਕਦਮ ਤੇ ਦਿੱਤਾ ਇੱਕ ਇੱਕ ਚੀਜ਼ ਤੁਸੀਂ ਜੇ ਕਾਗਜ਼ ਪੰਚਰ ਲੈ ਲੋਗੇ ਦੇਨ ਥੁੱਡੀ ਪਾਰਟੀ ਦੀ ਐ ਕਿਉਂਕਿ ਥੁੱਡੀ ਪਾਰਟੀ ਸਮਝਦੀ ਐ ਆ ਜਿੰਨੇ ਵੀ ਬਾਹਰਲੇ ਦਿੱਲੀ ਵਾਲੇ ਐ ਭਾਵੇਂ ਕਾਂਗਰਸ ਐ ਭਾਵੇਂ ਬੀਜੇਪੀ ਐ ਭਾਵੇਂ ਝਾਂੂ ਵਾਲੇ ਐ ਦੇਖੋ ਕਿਵੇਂ ਬਰਬਾਦ ਕਰਤਾ ਪੰਜਾਬ ਨੂੰ ਆਪਾਂ ਤਜਰਬੇ ਕਰਦੇ ਛੱਡিয়ে ਆਪਣੇ ਆਪਣੇ ਹੁੰਦੇ ਐ ਘਰ ਆਪਣਾ ਹੁੰਦਾ ਐ ਇਸ ਕਰਕੇ ਮੈਂ ਸੰਰਵਾਦੀ ਐ ਜੀ ਮੇਰੇ ਕੋਲ ਆ ਨੌਜਵਾਨ ਐ ਸੀ ਮੇਰਾ ਪ੍ਰੋਗਰਾਮ ਵਾਪਸ ਉਤਰਨ ਉਕਦੇ ਬਹੁਤ ਉਜਵਲ ਬਣ ਗਿਆ ਹੁਣ ਵੀ ਮੈਂ ਤੁਹਾਡੇ ਇੱਥੇ ਮੀਟਿੰਗ ਦੇ ਬਾਅਦ ਸਿੱਧਾ ਦਿੱਲੀ ਜਾ ਰਿਹਾ ਹਾਂ ਉੱਥੇ ਮੀਟਿੰਗਾਂ ਹੈਗੀਆਂ ਉਹਦੇ ਬਾਅਦ ਵਾਪਸ ਆਉਣਾ ਹੈ ਤੇ ਮੈਂ ਇਨਾ ਕਹਿਣਾ ਚਾਹਣਾ ਤੁਸੀਂ ਮਿਹਰ ਕਰੋ ਆਪਣੀ ਸਰਕਾਰ ਲੈ ਕੇ ਆਓ ਲੋਕਾਂ ਦੀ ਸਰਕਾਰ ਲੈ ਕੇ ਆਓ ਵਰਲਡ ਕੱਪ ਕਬੱਡੀ ਫੁੱਟੂ ਸ਼ੁਰੂ ਹੋ ਜੂਗੀ ਜੈ ਜੰਦਾਬਾ ਜੈ ਜੰਦਾਬਾ ਜੰਦਾਬਾ ਜਿਵੇਂ ਮੋਰ ਟੱਕਰ ਕੇ ਲੈ ਕੇ ਗਏ ਆਵੇਂ ਹੁਣ ਪਹਿਲੇ ਵੀ ਕਿਤੇ ਬਾਤਾਂ ਕੀਤਾ ਸਾਨੂੰ ਫਿਰ ਤੋਂ ਦੱਸਣਾ ਚਾਹਣਾ ਮਾਰਬਾੜੀ ਘੋੜਿਆਂ ਦਾ ਰੇਸ ਕੋਰਸ ਇੱਥੇ ਖੋਲ੍ਹਾਂਗੇ ਉੱਥੇ ਕਰੋਨਾ ਰਬੀਏ ਦੀ ਰੇਸਾਂ ਬੱਕਰਾਇਆ ਕਰਾਂਗੇ ਆਪਣੇ ਕਬੂਤਰਾਂ ਦੀ ਵੀ ਰੇਸਾਂ ਕਰਾਇਆ ਕਰਾਂਗੇ ਪਸ਼ੂਆਂ ਦੇ ਵੀ ਚੈਂਪੀਅਨਸ਼ਿਪ ਕਰਾਇਆ ਕਰਾਂਗੇ ਉਹਦਾ ਆਪਣਾ ਪੰਜਾਬ ਦਾ ਵਿਰਸਾ ਜਿਹੜਾ ਪੰਜਾਬ ਦੇ ਲੋਕਾਂ ਜਵਾਨੀ ਦੇ ਵਿੱਚ ਜਿਹੜਾ ਪਿਆਰ ਹੈ ਜਾਨ ਨਾਲ ਭਰਦੀ ਉਹ ਵਾਪਸ ਲੈ ਕੇ ਆਵਾਂਗੇ ਤੇ ਵੱਡੀ ਗੱਲ ਹੈ ਪੰਜਾਬ ਨੂੰ ਵਾਪਸ ਵੀ ਤੇ ਲੈ ਕੇ ਆਵਾਂਗੇ ਮੈਂ ਜਾਣ ਜਲ ਸਾਮਾਨ ਲੈਣਾ ਚਾਹੁੰਦਾ ਕਿਉਂਕਿ ਮੈਂ ਹੁਣ ਇਥੋਂ ਸਿੱਧਾ 6 ਘੰਟੇ ਲੱਗਣੇ ਮੈਨੂੰ ਦਿੱਲੀ ਪਹੁੰਚਣਾ ਹੈ ਮੈਂ ਗੁਰੂ ਸਾਹਿਬ ਦਾ ਤੇ ਖਾਸ ਕਰਕੇ ਬਾਬਰ ਰੋਡੂ ਯਾਦਗਰੀ ਖੇਡ ਮੈਦਾਨ ਦੇ ਸਾਰੇ ਕਲਪ ਨਾਂ ਕਰਾਂਦਾ ਤੇ ਸਾਰੇ ਜਿਹੜੇ ਇਸ ਇਲਾਕੇ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਮੈਨੂੰ ਮੌਕਾ ਮਿਲਤਾ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਵੀ ਮੈਨੂੰ ਕੋਈ ਟੂਰਨਾਮੈਂਟ ਭੁਲਾਈ ਜਾਏ ਹੋਰ ਮੈਂ ਕੰਮ ਛੱਡ ਜਿੰਦਾ ਹੁੰਦਾ ਹੁਣਾਂ ਪਰ ਟੂਰ